ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਦੇ ਵਿੱਚ ਆਟੋ ਰਿਕਸ਼ਾ ਯੂਨੀਅਨ ਵੱਲੋਂ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਦਾ ਵਿਰੋਧ। ਉਹਨਾਂ ਕਿਹਾ ਕਿ ਜਾਣ ਬੁੱਝ ਕੇ ਹਜ਼ਾਰਾਂ ਦੇ ਚਲਾਨ ਕੱਟੇ ਜਾ ਰਹੇ ਹਨ ਤੇ ਚਲਾਨ ਉਹਨਾਂ ਕਿਹਾ ਕਿ ਅਸੀਂ ਤਬਕੇ ਨਾਲ ਜੁੜੇ ਹੋਏ ਵਿਅਕਤੀ ਹਾਂ ਤੇ ਜੋ ਕਿ ਆਪਣੀ ਦਿਹਾੜੀ ਕਰ ਰਹੇ ਹਾਂ, ਪਰ ਇੰਨੇ ਮਹਿੰਗੇ ਚਲਾਨ ਸਾਡੇ ਕੱਟੇ ਜਾ ਰਹੇ ਹਨ, ਸਾਡੀਆਂ ਆਟੋ ਰਿਕਸ਼ੇ ਬੌਂਡ ਕੀਤੇ ਜਾ ਰਹੇ ਹਨ। ਤੇ ਉਹਨਾਂ ਦੱਸਿਆ ਕਿ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਮੌਕੇ ਦਾ ਚਲਾਨ ਕਰ ਦਿੱਤਾ ਜਾਵੇਗਾ, ਪਰ ਉਸ ਦੇ ਬਾਵਜੂਦ ਸਾਡੇ ਹਜ਼ਾਰਾਂ ਰੁਪਏ ਦੇ ਚਲਾਨ ਕਰਕੇ ਸਾਡੀਆਂ ਆਟੋ ਰਿਕਸ਼ੇ ਬੌਂਡ ਕੀਤੇ ਗਏ।
ਮੇਰਾ ਨਾਮ ਬਲਵਿੰਦਰ ਸਿੰਘ ਨਾਗੀ।
ਹਾਂਜੀ ਸਰ, ਆਪਣਾ ਯੂਨੀਅਨ ਦਾ ਨਾਮ?
ਅੰਮ੍ਰਿਤਸਰ ਈ ਰਿਕਸ਼ਾ ਯੂਨੀਅਨ।
ਹਾਂਜੀ ਸਰ, ਅੱਜ ਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਖੜੇ ਹੋ ਭਾਲਜੀ ਦੇ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੈ ਜੀ, ਇਹ ਸਾਨੂੰ ਪਿਛਲੇ ਕਾਫੀ ਸਮੇਂ ਤੋਂ ਟ੍ਰੈਫਿਕ ਪੁਲਿਸ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਨੇ ਈ ਰਿਕਸ਼ਾ ਵਾਲਿਆਂ ਨੂੰ, ਔਰ ਖਾਸ ਤੌਰ ਤੇ ਜਿਹੜੀਆਂ ਈ ਰਿਕਸ਼ਾ ਕਿਰਾਏ ਤੇ ਗੱਡੀਆਂ ਚੱਲਦੀਆਂ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਪਿੱਛੇ ਜੇ ਵੀ ਦੋ ਵਾਰੀ ਤਿੰਨ ਵਾਰੀ ਅਸੀਂ ਇਹਨਾਂ ਨੂੰ ਮਿਲੇ ਆ, ਸਾਨੂੰ ਨਵਾਂ ਕੋਈ ਨਾ ਕੋਈ ਆਸ਼ਵਾਸਨ ਦੇ ਕੇ ਤੋਰ ਦਿੰਦੇ ਨੇ, ਭਰੋਸਾ ਦੇ ਦਿੰਦੇ ਨੇ ਵੀ ਤੁਹਾਨੂੰ ਤੰਗ ਨਹੀਂ ਕੀਤਾ ਜਾਏਗਾ, ਮੌਕੇ ਤੇ ਚਲਾਨ ਕੀਤਾ ਜਾਊਗਾ। ਤੇ ਪਿਛਲੀ ਵਾਰੀ ਇਹਨਾਂ ਹੁਕਮ ਜਾਰੀ ਕੀਤਾ ਜੀ ਤੁਸੀਂ ਸਟਿੱਕਰ ਲਾਓ ਗੱਡੀਆਂ ਤੇ, ਤੁਹਾਡੀ ਪਛਾਣ ਵੱਖਰੀ ਹੋਣੀ ਚਾਹੀਦੀ ਹੈ। ਅਸੀਂ ਉਹ ਸਟਿੱਕਰ ਵੀ ਬਣਵਾਏ ਨੇ, ਅਸੀਂ ਸਟਿੱਕਰ ਬਣਵਾ ਕੇ ਨਾਲ ਲੈ ਕੇ ਆਏ ਹਾਂ। ਸਟਿੱਕਰ ਥੋੜ੍ਹੇ ਜਿਹੇ ਲੇਟ ਹੋ ਗਏ ਨੇ, ਦੋ ਚਾਰ ਦਿਨ ਪ੍ਰੈਸ ਵਾਲੇ ਨੇ ਸਾਨੂੰ ਲੇਟ ਕਰ ਦਿੱਤਾ। ਅੱਜ ਇਹ ਸਟਿੱਕਰ ਸਾਡੇ ਬਣ ਕੇ ਆ ਗਏ ਨੇ। ਅੱਜ ਇਹਨਾਂ ਨੇ ਸਾਨੂੰ ਵੀ ਕੋਈ ਦੱਸੇ ਤੋਂ ਬਿਨਾਂ ਇਹਨਾਂ ਨੇ ਅੱਗੋਂ ਚਲਾਨ ਕਰਨੇ ਸ਼ੁਰੂ ਕਰਤੇ ਨੇ। ਦੋ ਸੌ ਸੱਤ ਧਾਰਾ ਦੇ ਵਿੱਚ ਇਹ ਚਲਾਨ ਕਰੀ ਜਾਂਦੇ ਨੇ, ਚਲਾਨ ਕਰ ਕਰਕੇ ਗੱਡੀਆਂ ਬਾਉਂਡ ਕਰੀ ਜਾਂਦੇ ਨੇ। ਦੇਖੋ ਇਹ ਕਿੱਡਾ ਕੁ ਵੱਡਾ ਗੁਨਾਹ ਕਰਦੇ ਪਏ ਨੇ ਬੰਦੇ ਜਿਹੜੇ ਇਹ ਮਿਹਨਤ ਕਰਕੇ ਆਪਣੀ ਰੋਟੀ ਰੋਜੀ ਕਮਾਉਂਦੇ ਨੇ, ਤੇ ਇਹ ਕਿੰਨਾ ਕੁ ਇਹ ਇਹ ਆਪਣਾ ਗੁਨਾਹ ਕਰਦੇ ਪਏ ਨੇ। ਚੋਰੀਆਂ ਕਰਨ, ਠੱਗੀਆਂ ਮਾਰਨ, ਉਹ ਠੀਕ ਆ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਇਹ ਕੰਮ ਚਲਾਨ ਕਰਨੇ ਬੰਦ ਕਰੋ, ਜਾਂ ਫਿਰ ਅਸੀਂ ਇਹ ਕਾਰੋਬਾਰ ਹੀ ਬੰਦ ਕਰ ਦਿੰਦੇ ਹਾਂ। ਅਸੀਂ ਇਹ ਜਿਹੜੀਆਂ ਗੱਡੀਆਂ ਨੇ ਅਸੀਂ ਕੱਲ੍ਹ ਦੀ ਦਿਹਾੜੀ ਵੇਖਾਂਗੇ, ਪਰਸੋਂ ਅਸੀਂ ਧਰਨੇ ਦੀ ਕਾਲ ਦਿੰਦੇ ਹਾਂ, ਅਸੀਂ ਫਿਰ ਰਾਮਤਲਾਈ ਚੌਂਕ ਦੇ ਵਿੱਚ ਧਰਨਾ ਲਾਵਾਂਗੇ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਇਹ ਧਰਨਾ ਜਾਰੀ ਰਹੇਗਾ। ਗੱਡੀਆਂ ਜਿਹੜੀਆਂ ਨੇ ਅਸੀਂ ਐਸਪੀ ਸਾਹਿਬ ਦੇ ਦਫ਼ਤਰ ਪਹੁੰਚਾ ਦਿਆਂਗੇ ਪਰਸੋਂ ਤੋਂ ਬਾਅਦ, ਜੇ ਨਾ ਕੋਈ ਫੈਸਲਾ ਹੋਇਆ ਤੇ ਫਿਰ ਜੋ ਐਸਪੀ ਸਾਹਿਬ ਕਹਿਣਗੇ ਉਹ ਕਰ ਲਾਂਗੇ।
ਸਰ, ਉਹ ਐਸਪੀ ਸਾਹਿਬ ਕਹਿੰਦੇ ਤੁਸੀਂ ਹੋਰ ਕੋਈ ਕਾਰੋਬਾਰ ਕਰ ਲਓ, ਕੀ ਕਾਰਨ ਕੀ ਹੈ ਜੀ?
ਕਾਰਨ ਤੇ ਹੁਣ ਐਸਪੀ ਸਾਹਿਬ ਨੂੰ ਪਤਾ ਹੋਏਗਾ ਵੀ ਅਸੀਂ ਕੀ ਕੀ ਕੰਮ ਹੋਰ ਕਰੀਏ। ਸਾਨੂੰ ਦੱਸ ਦੇਣ ਕਿਹੜਾ ਕੰਮ ਕਰਾਉਣਾ, ਅਸੀਂ ਉਹ ਕੰਮ ਕਰ ਲਾਂਗੇ।
ਭਾਰਤੀਆਂ ਨੂੰ ਮੁਜਰਿਮਾਂ ਦੀ ਤਰ੍ਹਾਂ ਹੱਥਕੜੀਆਂ ਲਗਾ ਕੇ ਯੂ ਐਸ ਏ ਤੋਂ ਲਿਆਉਣਾ ਅਤਿ ਨਿੰਦਣਯੋਗ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਐਮਪੀ ਗੁਰਜੀਤ ਔਜਲਾ ਨੇ ਕੀਤਾ। ਉਹਨਾਂ ਵਿਦੇਸ਼ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਉਹ ਇਹਨਾਂ ਡਿਪੋਰਟ ਕੀਤੇ ਭਾਰਤੀਆਂ ਦਾ ਮੁੱਦਾ ਸਰਕਾਰ ਨਾਲ ਗੱਲਬਾਤ ਕਰਕੇ ਹੱਲ ਕਰਨ।
ਕਰ ਰਹੇ ਹੋ? ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਬਟਾਲਾ 'ਚ ਹਾਰਟ ਆਫ ਸਿਟੀ ਕਹੇ ਜਾਂਦੇ ਇਲਾਕੇ ਵਿੱਚ ਇੰਪਰੂਵਮੈਂਟ ਟਰਸਟ ਦੀ ਮਹੰਤ ਕਲੋਨੀ, ਜਿਸ ਦੀ ਉਸਾਰੀ ਪਿਛਲੇ ਚੌਵੀ ਸਾਲ ਤੋਂ ਲਟਕਦੀ ਚਲੀ ਆ ਰਹੀ ਸੀ, ਦੇ ਵਸਣ ਦਾ ਰਾਸਤਾ ਹੁਣ ਸਾਫ਼ ਹੋ ਗਿਆ। ਕਲੋਨੀ ਦੇ ਆਲੇ ਦੁਆਲੇ ਚੌਵੀ ਸਾਲ ਪਹਿਲਾਂ ਕੁਝ ਲੋਕਾਂ ਨੇ ਪਲਾਟ ਵੀ ਖਰੀਦ ਲਏ ਸਨ, ਪਰ ਕੁਝ ਕਰਨਾ ਕਰਨ ਇਸ ਦਾ ਨਿਰਮਾਣ ਰੁਕਿਆ ਹੋਇਆ ਸੀ। ਕਾਰਨਾਂ ਕਰਕੇ ਅੱਜ ਇੰਪਰੂਵਮੈਂਟ ਟਰਸਟ ਅਤੇ ਐਮਐਲਏ ਬਟਾਲਾ ਸ਼ੈਰੀ ਕਲਸੀ ਨੇ ਲੋਕਾਂ ਨੂੰ ਰਾਹਤ ਦਿੰਦੇ ਹੋਏ ਇਸ ਕਲੋਨੀ ਦਾ ਕੰਮ ਸ਼ੁਰੂ ਕਰਵਾ ਦਿੱਤਾ। ਕਰੋੜਾਂ ਰੁਪਏ ਦੇ ਇਸ ਪ੍ਰੋਜੈਕਟ ਨੂੰ ਇੱਕ ਸਾਲ ਦੇ ਅੰਦਰ ਅੰਦਰ ਮੁਕੰਮਲ ਕੀਤਾ ਜਾਵੇਗਾ ਤੇ ਇਸ ਵਿੱਚ ਪਲਾਂਟਾ ਪਲਾਟਾਂ ਦੀ ਖਰੀਦ ਆਨਲਾਈਨ ਹੋਵੇਗੀ।
ਚੌਵੀ ਸਾਲ ਬਾਅਦ ਸੁਣਵਾਈ ਹੋਈ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਵੀ ਬਹੁਤ ਸਾਥ ਮਿਲਿਆ ਔਰ ਐਸਡੀਐਮ ਸਾਹਿਬ ਨੇ ਵੀ ਬਹੁਤ ਮਿਹਨਤ ਕਰਕੇ, ਆਪਾਂ ਤੇ ਆਪਣੇ ਵੱਲੋਂ ਰਿਕੁਐਸਟ ਕੀਤੀ ਹੋਈ ਸੀ ਕਿ ਸਾਡਾ ਇਹ ਕੰਮ ਬਹੁਤ ਸਾਲਾਂ ਦਾ ਅੜਿਆ, ਸਿਰੇ ਚੜਾਓ, ਤੇ ਸਾਰਿਆਂ ਦੀ ਮਿਹਨਤ ਨਾਲ ਸਾਰਿਆਂ ਨੇ ਰਲ ਕੇ ਇਸ ਕੰਮ ਨੂੰ ਸਿਰੇ ਚੜਾਇਆ। ਔਰ ਜੇ ਕਲੋਨੀ ਜਿਹੜੀ ਆ, ਲਗਭਗ ਜੇ ਕੋਈ ਸਾਲ ਕੁ ਦਾ ਸਮਾਂ ਲੱਗ ਸਕਦਾ ਜੀ ਇਹਨੂੰ ਡਿਵੈਲਪ ਹੋਣ 'ਚ, ਕਿਉਂਕਿ ਰੇਹੜਾਂ ਦੀਆਂ ਨਵੀਆਂ ਕੰਸਟਰਕਸ਼ਨਾਂ ਨੇ, ਜਿੰਦਰ ਡਿਵੈਲਪਮੈਂਟ ਨਹੀਂ ਹੁੰਦੀ, ਰੇਹੜਾ ਅਪਰੂਵ ਨਹੀਂ ਕਰਦੀ, ਉਹਨੀ ਉਨੀ ਦੇਰ ਪਲਾਟ ਕਰਕੇ ਈ ਆਕਸ਼ਨ ਨਹੀਂ ਕਰ ਸਕਦੇ। ਈ ਆਕਸ਼ਨ ਵਾਲੀ ਜਾਏਗਾ ਹੀ ਜ਼ਿਆਦਾ, ਔਰ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹ ਉਹਨਾਂ ਦਾ ਵੀ ਲਗਭਗ ਈ ਆਕਸ਼ਨ ਜਾਂ ਲਾਟਰੀ ਡਰਾ ਕੱਢਾਂਗੇ।
ਰੇਟ ਸ਼ੇਟ ਕੀ ਰੱਖਣ ਵਾਲੇ?
ਰੇਟ ਜੀ ਜੋ ਅਪਰੂਵ ਹੋ ਕਹੇਗਾ ਉੱਪਰ ਸਰਕਾਰ ਦਾ। ਸਰ, ਉਹਨਾਂ ਨੂੰ ਐਗਜ਼ੈਂਪਟ ਕਰਤਾ ਗਿਆ। ਜਦੋਂ ਹੀ ਪਲਾਟ ਕਲੋਨੀ ਡਿਵੈਲਪਮੈਂਟ ਕਰ ਲਾਂਗੇ, ਉਹਨਾਂ ਕੋਲ ਐਗਜ਼ੈਂਪਸ਼ਨ ਚਾਰਜਿਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ, ਐਗਰੀਮੈਂਟ ਹੋਇਆ ਦਾ ਹਾਈ ਕੋਰਟ 'ਚ ਕਿ ਉਹ ਦੇਣਗੇ, ਤਿਆਰ ਨੇ, ਇਸੇ ਸ਼ਰਤ ਤੇ ਐਗਜ਼ੈਂਪਟ ਹੋਏ ਨੇ, ਤੇ ਉਹਨਾਂ ਨੂੰ ਐਨਓਸੀ ਮਿਲ ਜਾਏਗੀ ਜਦੋਂ ਐਗਜ਼ੈਂਪਸ਼ਨ ਚਾਰਜਿਸ ਜਮ੍ਹਾਂ ਕਰਾਉਣਗੇ।
ਤੇ ਉਹ ਚਾਰਜਿਸ ਕਿੰਨੇ ਰੱਖਣ ਜਾ ਰਹੇ ਹੋ?
ਇਹ ਜੋ ਸਰਕਾਰ ਤੈਅ ਕਰੇਗੀ ਜੀ।
ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ, ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਹ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਕੇਸ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ, ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ। ਪਰ ਅੱਜ ਇਸ ਜਗ੍ਹਾ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ। ਇਹ ਘੱਟੋ ਘੱਟ ਨਹੀਂ ਤੇ ਪੰਦਰਾਂ ਤੋਂ ਵੀਹ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ। ਇੱਥੇ ਅੱਗੇ ਸ਼ੌਪ ਕਮ ਫਲੈਟ ਬਣਨਗੇ ਜੀ, ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਬਣੂਗਾ ਜੀ, ਇੱਥੇ ਪਾਰਕਿੰਗ ਦੇਵਾਂਗੇ ਜੀ, ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਵਾਟਿਕਾ ਦੇ ਲਾਗੇ, ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ, ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ। ਇਹ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇਹ ਇੱਥੋਂ ਵੀ ਜਿਹੜੀ ਹਸਰੀ ਕ੍ਰਾਸ ਹੁੰਦੀ ਆ, ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜਾਈ ਦਾ ਜਿਹੜਾ ਜਿਹੜਾ ਟ੍ਰੈਫਿਕ ਹੈ, ਕਿਉਂਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ, ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ। ਸੋ ਮੈਂ ਔਰ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨਰੇਸ਼ ਗੋਇਲ ਜੀ, ਸਾਡੇ ਐਕਸ਼ਨ ਸਾਹਿਬ, ਸਾਡੇ ਰਾਜੂ ਬਾਜੀ ਹੋਣੀ, ਸਾਡੇ ਮਨਜੀਤ ਜੀ ਹੋਣੀ, ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ੍ਹ ਰਹੇ ਆ।
ਪੁਲਿਸ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੁਲਿਸ ਚੋਰਾਂ ਨੂੰ ਰੋਕਣ ਵਿੱਚ ਪੂਰੀ ਤਰ੍ਹਾਂ ਨਾਲ ਨਾਕਾਮ ਸਾਬਤ ਹੋ ਰਹੀ ਹੈ। ਇਸੇ ਦਿਨ ਨਿਤ ਦਿਨ ਚੋਰੀਆਂ ਤੇ ਲੁੱਟ ਖੋਹਾਂ ਵੀ ਹੋ ਰਹੀਆਂ। ਤਾਜ਼ਾ ਘਟਨਾ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਨਵੇਂ ਬੱਸ ਸਟੈਂਡ ਤੋਂ ਥੋੜੀ ਦੂਰੀ ਤੇ ਸਥਿਤ ਇੱਕ ਕਾਰਾਂ ਦੀ ਡੈਂਟਿੰਗ ਪੇਂਟਿੰਗ ਵਾਲੀ ਵਰਕਸ਼ਾਪ ਤੇ ਵਾਪਰੀ। ਡੈਂਟਿੰਗ ਪੇਂਟਿੰਗ ਵਾਲੇ ਔਜ਼ਾਰ ਚੋਰ ਵਰਕਸ਼ਾਪ ਦੀ ਕੰਧ ਟੱਪ ਕੇ ਦੇਰ ਰਾਤ ਲੈ ਕੇ ਫਰਾਰ ਹੋ ਗਏ।
ਮੈਂ ਕੁਲਵਿੰਦਰ ਸਿੰਘ ਹੈ ਜੀ ਤੇ ਇਹ ਬਾਈਪਾਸ ਆਪਣੇ ਗੁਰਦਾਸਪੁਰ ਨੀਅਰ ਪੈਟਰੋਲ ਪੰਪ ਸਾਡੀ। ਅੱਜ ਰਾਤ ਸਰ ਚੋਰਾਂ ਨੇ ਕਾਫੀ ਨੁਕਸਾਨ ਕਰਤਾ ਸਾਡੀ ਵਰਕਸ਼ਾਪ ਦਾ। ਟੂਲਸ, ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਜਣ ਸਾਡੇ ਖੁੱਲੇ ਖੁੱਲੇ ਸੀ, ਹੋਰ ਨਿੱਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ, ਸਪੇਅਰ ਪਾਰਟ ਦਾ ਸਮਾਨ ਲੈ ਗਿਆ। ਕਾਫੀ ਨੁਕਸਾਨ ਹੋਇਆ ਸਾਡਾ, ਗੱਡੀਆਂ ਦੇ ਨੁਕਸਾਨ, ਟਾਇਰ, ਐਕਸਲ, ਕੋਈ ਕਿੰਨੇ ਮਤਲਬ ਹੁੰਦਾ ਸਾਡਾ ਜਿੰਨਾ ਵੀ ਪਾਰਟਸ ਹੁੰਦੇ ਨਾ, ਉਹ ਕਾਫੀ ਨੁਕਸਾਨ ਲੈ ਗਏ। ਇਹ ਕਾਫੀ ਇਹ ਅੱਜ ਰਾਤ ਦੀ ਹੈ ਜੀ, ਅਸੀਂ ਸਵੇਰੇ ਆਏ ਆ ਤੇ ਇੱਥੇ ਵੇਖਿਆ ਵਾ, ਸਵੇਰੇ ਵੇਖਿਆ ਤੇ ਇਹੀ ਕੰਮ।
ਕਦੋਂ ਦੀ ਘਟਨਾ ਜੀ?
ਚਾਰ ਸਾਈਡ ਓਪਨ ਆ ਜੀ, ਚਾਰ ਸਾਈਡ
ਓਪਨ ਮਤਲਬ ਇਹਦੀ ਫਿਰ ਕਿਵੇਂ ਇਹਦੀ ਸੁਰੱਖਿਆ ਦਾ ਕੀ ਬੰਦੋਬਸਤ
ਸਰ। ਕਿ ਸਰ ਇਹ ਰੱਖਿਆ ਵਾ ਇੱਥੇ ਸਿਕਿਉਰਿਟੀ ਗਾਰਡ।
ਗਾਰਡ ਰੱਖਿਆ ਹੋਇਆ ਵਾ।
ਹਾਂਜੀ ਹਾਂਜੀ, ਉਹ ਕਿਸੇ ਵਜ੍ਹਾ ਕਰਕੇ ਉਹ ਕਹਿੰਦਾ ਮੈਂ ਰਾਤ ਆਇਆ ਨਹੀਂ, ਤੋ ਇੱਕ ਦਿਨ 'ਚ ਹੀ ਮਤਲਬ ਇਹ ਕੰਮ ਹੋ ਗਿਆ। ਕੰਪਲੇਂਟ ਹਾਂਜੀ ਕਰਵਾਈ, ਥਾਣੇ ਕੰਪਲੇਂਟ ਕਰਵਾਈ ਆ। ਸਵੇਰੇ ਪੁਲਿਸ ਵੀ ਆਈ ਸੀ ਮੌਕਾ ਵੇਖਣ ਤੇ ਕੰਪਲੇਂਟ ਵੀ ਕਰਵਾਈ ਆ ਅਸੀਂ।
ਸੀਸੀਟੀਵੀ ਕੋਈ ਲੱਗੇ ਹੋਏ ਇੱਥੇ?
ਸੀਸੀਟੀਵੀ ਨਹੀਂ ਲੱਗੀ ਹੋਈ ਜੀ ਸਰ।
ਕਿੰਨਾ ਕੁ ਨੁਕਸਾਨ?
ਨੁਕਸਾਨ ਅਸੀਂ ਹੁਣ ਤੱਕ ਦੇਖਿਆ ਵੀ ਕੋਈ ਢਾਈ ਤਿੰਨ ਲੱਖ ਰੁਪਏ ਦੇ ਲੱਗ ਸਕੇ ਅਸੀਂ ਪਹੁੰ- ਪਹੁੰਚ ਗਏ ਹਾਂ ਜੀ ਇਸ ਤੱਕ। ਮਤਲਬ ਹੁਣ ਮਤਲਬ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਪੁਲਿਸ ਦੇ ਹੁਣ ਕੋਈ ਕਾਰਵਾਈ ਕਰੇ ਤੇ ਸਾਡੇ ਸਮਾਨ ਦੀ ਭਰਪਾਈ ਹੋ ਸਕੇ ਮਾੜਾ ਮੋਟਾ, ਕਿਸੇ ਕਬਾੜੀਆਂ ਨੂੰ ਵੇਚਿਆ ਹੋਊਗਾ ਉਹਨਾਂ ਨੇ, ਕਿਹਨਾਂ ਨੇ ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ। ਸਰ ਉਹ ਕੰਧਾਂ ਟੱਪ ਕੇ ਅੰਦਰ ਆਇਆ ਜੀ ਤੇ ਸਾਡੇ ਤਾਲਾ ਨੂੰ ਇੱਕ ਡੈਮੇਜ ਕੀਤਾ ਬਾਹਰ ਵਾਲੇ ਨੂੰ, ਫਿਰ ਦੌੜੇ ਨੇ ਸਮਾਨ ਲੈ ਕੇ ਕਾਫੀ। ਜਿੱਦਾਂ ਅਸੀਂ ਸਵੇਰੇ ਵੇਖਿਆ ਉੱਥੇ ਹੀ ਦੱਸਤਾ ਪੁਲਿਸ ਨੂੰ ਅਸੀਂ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਵਰਕਸ਼ਾਪ ਸਾਡੀ ਬੱਸ ਸਟੈਂਡ ਤੋਂ ਕੋਈ ਪੰਜ ਸੌ ਮੀਟਰ ਪਠਾਨਕੋਟ ਰੋਡ ਤੇ ਹੈ। ਹਾਂ ਦੇਖੋ ਜੀ, ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ, ਗੇਟ ਖੋਲ੍ਹਣ ਲੱਗੇ ਆ ਤੇ ਵੇਖਿਆ ਬਾਹਰ ਸਮਾਨ ਪਿਆ ਦਾ ਸੀ ਥੋੜ੍ਹਾ ਜਿਹਾ। ਜਦੋਂ ਮੈਂ ਨਾਲ ਆ ਮੇਰਾ ਬੱਲਾ ਸਾਡੇ, ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ। ਇਹ ਕਹਿੰਦਾ ਨਹੀਂ ਭਾਈ, ਸਮਾਨ ਤੇ ਮੈਂ ਕੱਲ੍ਹ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ। ਜਦੋਂ ਅੰਦਰ ਗੇਟ ਖੋਲ੍ਹਿਆ ਤੇ ਅੰਦਰ ਦੇਖਿਆ ਸਾਰਾ ਹੀ ਸਮਾਨ, ਗੱਡੀ ਦੀਆਂ ਬੈਟਰੀਆਂ ਸੀ, ਕੁਛ ਹੈੱਡ ਸੀ ਗੱਡੀ ਦਾ, ਐਕਸਲ ਸੀ, ਸਾਡੇ ਟੂਲ ਕਾਫੀ ਸੀ, ਵੇ ਇੱਕ ਗੱਡੀ ਦੇ ਹੋਰ ਕੀ ਹੈ, ਅਲਾਈ ਵੀਲ ਟਾਇਰ ਲਾਹ ਕੇ ਲੈ ਗਏ ਆ। ਕਾਫੀ ਨੁਕਸਾਨ ਸਾਡਾ।
ਬੀਤੇ ਦਿਨੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਵੱਲੋਂ ਆਪਣੀ ਨਵੀਂ ਪਾਰਟੀ ਦੇ ਨਾਮ ਦਾ ਐਲਾਨ ਕੀਤਾ ਗਿਆ ਸੀ ਤੇ ਇਸ ਪਾਰਟੀ ਨੂੰ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਂ ਦਾ ਨਾਮ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਵਿੱਚ ਭਾਈ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਵੱਲੋਂ ਲਗਾਤਾਰ ਦੌਰੇ ਕਰਕੇ ਪਾਰਟੀ ਦੇ ਅਹੁਦੇਦਾਰਾਂ ਦੀ ਟੀਮ ਦਾ ਗਠਨ ਕੀਤਾ ਜਾ ਰਿਹਾ ਹੈ। ਇਸੇ ਕੜੀ ਵਿੱਚ ਪਿੰਡ ਅਗਵਾਨ ਵਿੱਚ ਬਣ ਰਹੇ ਗੁਰਦੁਆਰਾ ਯਾਦਗਾਰੇ ਸ਼ਹੀਦਾਂ ਸਾਹਿਬ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਮਾਤਾ ਬਲਵਿੰਦਰ ਕੌਰ ਉਚੇਚੇ ਤੌਰ ਤੇ ਪਹੁੰਚੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ।
ਇਹ ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ। ਆ ਸਾਰੇ ਹੀ ਸਿੰਘ ਇੱਥੇ ਆ ਜਿਨ੍ਹਾਂ ਦਾ ਨਾਂ ਅਨਾਉਂਸ ਕੀਤਾ ਗਿਆ। ਸਾਰੇ ਇੱਕ ਦਿਲ ਤੋਂ ਚੰਗੀ ਤਰ੍ਹਾਂ ਮਿਹਨਤ ਕਰਨ, ਲੋਭ ਲਾਲਚ ਛੱਡ ਕੇ, ਤੇ ਜਿਹੜੀ ਇਹ ਪਾਰਟੀ ਦੀ ਮਹਿਮ ਆ ਬਹੁਤ ਬੁਲੰਦੀਆਂ ਤੱਕ ਜਾ ਸਕਦੀ ਆ। ਇਹ ਆਪਾਂ ਨੂੰ ਹੁਣ ਮਿਹਨਤ ਦੀ ਲੋੜ ਆ, ਕਿਉਂਕਿ ਜਦੋਂ ਨਵੀਂ ਨਵੀਂ ਪਾਰਟੀ ਆਪਾਂ ਆਰੰਭ ਕਰਦੇ ਉਦੋਂ ਬਹੁਤ ਸਾਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ। ਸਰਕਾਰਾਂ ਵੀ ਦਬਾਅ ਪਾਉਣਗੀਆਂ, ਕੁਛ ਆਪਣੇ ਵੀ ਸਾਡੇ ਹੈਗੇ ਜਿਹੜੇ ਦਬਾਅ ਪਾਉਣਗੇ। ਇਹ ਕਰਕੇ ਮੈਂ ਕਹਿੰਦੀ ਵੀ ਨਿਡਰ ਹੋ ਕੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੀਏ ਤੇ ਇੱਕ ਦਿਲ ਨਾਲ ਲਾ ਕੇ ਕੰਮ ਕਰੀਏ, ਤੇ ਫਿਰ ਤੇ ਆਪਣੀ ਪਾਰਟੀ ਜਿਹੜੀ ਬੁਲੰਦੀਆਂ ਤੱਕ ਜਾਊਗੀ। ਬਹੁਤ ਵਧੀਆ ਸੰਗਤ ਵੱਲੋਂ ਤੇ ਆਪਾਂ ਵੋਟਾਂ 'ਚ ਹੀ ਵੇਖ ਲਿਆ, ਸੰਗਤ ਵੱਲੋਂ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਬਹੁਤ ਹੀ ਨੌਜਵਾਨੀ ਜਿਹੜੀ ਨਾਲ ਜੁੜ ਰਹੀ ਹੈ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ।
ਵੀ ਜਿਹੜੀ ਪੁਰਾਣੀਆਂ ਪਾਰਟੀਆਂ ਉਹ ਦਬਾਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਜੀ।
ਕੋਈ ਨਹੀਂ, ਪਾਰਟੀਆਂ ਨੇ ਤੇ ਕੋਸ਼ਿਸ਼ਾਂ ਕਰਨੀਆਂ ਆ, ਆਪਾਂ ਨੂੰ ਸੰਗਤ ਦਾ ਉਹ ਹੈਗਾ ਨਾਲ ਆ ਸੰਗਤ ਤੇ ਗੁਰੂ ਦਾ ਓਟ ਆਸਰਾ ਵਾ, ਜਿਹਦੇ ਗਾੜੀ ਕੋਈ ਵੀ ਕਿਸੇ ਦੀ ਵੀ ਕੋਈ ਚੱਲ ਨਹੀਂ ਸਕਦੀ, ਤੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਤੇ ਵਾਹਿਗੁਰੂ ਸਾਰੇ ਕਾਰਜ ਜਿਹੜੇ ਉਹ ਆਪੇ ਹੀ ਰਾਸ ਕਰਨਗੇ।
ਭਾਈ ਅੰਮ੍ਰਿਤਪਾਲ ਜੀ ਵੱਲੋਂ ਕੋਈ ਸੰਦੇਸ਼ ਲੋਕਾਂ ਨੂੰ ਦੇਣਾ ਚਾਹੋਗੇ ਆਮ?
ਬਸ ਉਹ ਇਹੋ ਹੀ ਕੌਮ ਨੂੰ ਕਹਿੰਦੇ ਕਿ ਸਾਰੀ ਕੌਮ ਚੜ੍ਹਦੀ ਕਲਾ 'ਚ ਰਹੋ, ਕੋਈ ਨਹੀਂ, ਵਾਹਿਗੁਰੂ ਸਾਰਾ ਕਾਰਜ ਜਿਹੜੇ ਫਤਿਹ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਜ਼ਿਲ੍ਹੇ ਗੁਰਦਾਸਪੁਰ ਦੀ ਕਮੇਟੀ ਅਨਾਉਂਸ ਕੀਤੀ ਗਈ ਆ। ਉਹਦੇ 'ਚ ਦਾਸ ਨੂੰ ਅਬਜ਼ਰਵਰ ਦੀ ਸੇਵਾ ਦਿੱਤੀ ਗਈ ਆ ਤੇ ਨਾਲ ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ। ਅਸੀਂ ਸਾਰੇ ਵੀਰ ਜਿਹੜੇ ਆ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਰਲ ਮਿਲ ਕੇ ਭਰਤੀ ਦੀ ਮੁਹਿੰਮ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ ਤੇ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਹਰੇਕ ਘਰ ਘਰ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਭਰਤੀ ਮੁਹਿੰਮ ਨੂੰ ਚਾਲੂ ਕਰਾਂਗੇ ਤੇ ਵੱਡੇ ਬੁਲੰਦੀਆਂ ਤੇ ਇਸ ਪਲਾ- ਪਾਰਟੀ ਨੂੰ ਲੈ ਕੇ ਜਾਵਾਂਗੇ। ਨੌਜਵਾਨ ਤੇ ਅੱਜ ਵੀਰ ਜੀ ਉਤਸ਼ਾਹ ਪਹਿਲੇ ਦਿਨ ਤੋਂ ਹੀ ਬਹੁਤ ਆ। ਭਾਈ ਸਾਹਿਬ ਨੂੰ ਇੰਨਾ ਕੁ ਪਿਆਰ ਦਿੱਤਾ ਆ ਨੌਜਵਾਨਾਂ ਨੇ ਜਦੋਂ ਦੇ ਉਹ ਵਿਦੇਸ਼ ਤੋਂ ਆਏ ਨੇ। ਉਹ ਨੌਜਵਾਨ ਹੀ ਨੌਜਵਾਨ ਦਾ ਦੁੱਖ ਸਮਝ ਸਕਦਾ ਆ। ਭਾਈ ਸਾਹਿਬ ਦੀ ਸਭ ਤੋਂ ਵੱਡੀ ਜਿਹੜੀ ਸੋਚ ਸੀ, ਇਹੀ ਲੈ ਕੇ ਤੁਰੇ ਸੀਗੇ ਕਿ ਅਸੀਂ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਆ, ਤੇ ਜਿੱਥੋਂ ਤੱਕ ਕਿ ਪੰਜਾਬ ਦੇ ਸਾਰੇ ਹੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਆ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਕਿਉਂਕਿ ਨਸ਼ਿਆਂ ਨੇ ਅੱਜ ਪੰਜਾਬ ਦੀ ਨੌਜਵਾਨੀ ਨੂੰ ਖਾ ਲਿਆ ਆ। ਤੇ ਅੱਜ ਵੇਖੋ ਤੁਸੀਂ, ਅੱਜ ਦੀ ਤਾਜ਼ਾ ਖਬਰ ਆਈ ਆ ਕਿ ਦੋ ਸੌ ਨੌਜਵਾਨ ਜਿਹੜਾ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਅਮਰੀਕਾ ਗਿਆ ਸੀਗਾ, ਅੱਜ ਵਾਪਸ ਭੇਜ ਦਿੱਤਾ ਗਿਆ। ਤੇ ਪੰਜਾਬ ਦੀ ਤਰਾਸਦੀ ਹੈ ਕਿ ਸਾਨੂੰ ਇਸ ਧਰਤੀ ਤੋਂ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ। ਤੇ ਸਾਡੀ ਪਾਰਟੀ ਦਾ ਮੁੱਖ ਮਕਸਦ ਇਹੀ ਹੈ ਕਿ ਅਸੀਂ ਪੰਜਾਬ ਨੂੰ ਇੱਕ ਵਧੀਆ ਸੋਚ ਲੈ ਕੇ ਤੁਰੇ ਹਾਂ ਕਿ ਪੰਜਾਬ ਨੂੰ ਵਧੀਆ ਇੱਕ ਇਹੋ ਜਿਹਾ ਸੂਬਾ ਬਣਾ ਦਿਆਂਗੇ ਕਿ ਸਾਰੇ ਜਿਹੜੇ ਵਰਗ ਆ ਇੱਥੇ ਖੁਸ਼ਹਾਲ ਰਹਿਣ ਤੇ ਸੁਰੱਖਿਅਤ ਮਹਿਸੂਸ ਕਰਨ। ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਣ ਨੇ, ਇਹ ਬੰਦ ਹੋਣਗੀਆਂ ਤੇ ਜਿਹੜਾ ਵਰਗ ਜਿਹੜਾ ਆ ਭਾਈਚਾਰਾ ਸਾਰਾ ਰਲ ਮਿਲ ਕੇ ਰਹੂਗਾ ਤੇ ਜਿਹੜੇ ਕਾਰੋਬਾਰੀ ਲੋਕ ਨੇ, ਜਿਨ੍ਹਾਂ ਨੂੰ ਫਿਰੌਤੀਆਂ ਆਉਂਦੀਆਂ, ਧਮਕੀਆਂ ਆਉਂਦੀਆਂ ਨੇ, ਜਿੰਨਾ ਵਪਾਰੀ ਵਰਗ ਡਰਿਆ ਹੋਇਆ, ਉਹਨਾਂ ਨੂੰ ਇੱਕ ਵਧੀਆ ਮਾਹੌਲ 'ਚ ਰਹਿਣ ਦੀ ਅਸੀਂ ਆਸ ਕਰਦੇ ਹਾਂ ਕਿ ਸਾਡੀ ਪਾਰਟੀ ਇਸ ਲਈ ਵੱਧ ਤੋਂ ਵੱਧ ਕਾਰਜ ਕਰੂਗੀ।
ਸਬ ਡਿਵੀਜ਼ਨ ਹਸਪਤਾਲ ਸਮਰਾਲਾ ਨੂੰ ਪੂਰੇ ਪੰਜਾਬ ਦੇ ਕਾਇਆ ਕਲਪ ਰਾਊਂਡ ਵਿੱਚੋਂ ਦੂਜਾ ਸਥਾਨ ਪ੍ਰਾਪਤ ਹੋਇਆ, ਜਿਸ ਵਿੱਚ ਸਫਾਈ ਕਰਮਚਾਰੀਆਂ ਦਾ ਅਹਿਮ ਰੋਲ ਸੀ, ਜਿਨ੍ਹਾਂ ਦਾ ਸਨਮਾਨ ਬੇਬੇ ਨਾਨਕੀ ਟਰਸਟ ਈਸਾਪੁਰ ਬਾਬਾ ਬੂਟਾ ਸਿੰਘ ਜੀ ਅਤੇ ਸੋਸ਼ਲ ਵੈਲਫੇਅਰ ਸੁਸਾਇਟੀ ਮਾਛੀਵਾੜਾ ਸਾਹਿਬ ਵੱਲੋਂ ਲਗਭਗ ਚਾਲੀ ਦੇ ਕਰੀਬ ਸਫਾਈ ਕਰਮਚਾਰੀਆਂ ਦਾ ਸਨਮਾਨ ਕੀਤਾ ਗਿਆ। ਸੰਸਥਾ ਦੇ ਮੈਂਬਰਾਂ ਵੱਲੋਂ ਪਹਿਲਾਂ ਸੀਨੀਅਰ ਮੈਡੀਕਲ ਅਫਸਰ ਸਮਰਾਲਾ ਡਾਕਟਰ ਤਾਰਕ ਜੋਤ ਸਿੰਘ ਦਾ ਸਨਮਾਨ ਕੀਤਾ ਗਿਆ।
ਦੇਖੋ, ਸਾਡੇ ਬਹੁਤ ਪਰਮ ਮਿੱਤਰ ਹੈ ਜੀ ਆਪਣੇ ਮਿਸਟਰ ਸ਼ਿਵ ਕੁਮਾਰ ਸ਼ਿਵਲੀ ਜੀ, ਜਿਹਦੇ ਇਲਾਕੇ ਦੇ ਵਿੱਚ ਐਨਜੀਓ ਚਲਾਉਂਦੇ ਆ, ਮਾਛੀਵਾੜਾ ਸੋਸ਼ਲ ਵੈਲਫੇਅਰ ਕਲੱਬ। ਇਹ ਮਾਛੀਵਾੜਾ ਅ, ਲਿਖਿਆ, ਬਟ ਐਕਚੁਅਲੀ ਇਹਨਾਂ ਦੀ ਸਾਰੇ ਪੰਜਾਬ ਦੇ ਵਿੱਚ ਥਰੂ ਆਊਟ ਪੰਜਾਬ ਸੇਵਾ ਹੈ। ਸਮਰਾਲਾ ਬਲਾਕ ਦੇ ਵਿੱਚ ਇਹਨਾਂ ਦਾ ਜਿਹੜਾ ਕੰਮ ਹੈ, ਨਾਲ ਆਪਣੇ ਹਰਸ਼ਰਨਜੀਤ ਸਿੰਘ ਜੀ ਹੈ, ਨਾਲ ਆਪਣੇ ਸਤੀਸ਼ ਕੁਮਾਰ ਡੀਸੀ ਜੀ ਹੈ। ਸੋ ਇਹ ਜਿਹੜਾ ਵੈਲਫੇਅਰ ਕਲੱਬ ਚਲਾਉਂਦੇ ਆ, ਇਹਨਾਂ ਨੇ ਹਸਪਤਾਲ ਦੀ ਸਰਵਿਸ ਨੂੰ ਰਿਕੋਗਨਾਈਜ਼ ਕਰਦੇ ਹੋਏ ਜਿਹੜੇ ਵੀ ਸਾਡੇ ਮੁਲਾਜ਼ਮ ਸੀਗੇ, ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਨਾਲ ਕਾਇਆ ਕਲਪ ਦੇ ਵਿੱਚ ਇਸ ਵਾਰੀ ਪੰਜਾਬ 'ਚ ਦੂਜਾ ਸਥਾਨ ਹਾਸਲ ਕੀਤਾ, ਉਸ ਦੇ ਬਾਅਦ ਐਨਕਿਊਐਸ ਦੇ ਵਿੱਚ ਨੈਸ਼ਨਲ ਸਰਟੀਫਿਕੇਸ਼ਨ ਲਿੱਤੀ ਦੋ ਹਜ਼ਾਰ ਤੇਈ ਦੇ ਵਿੱਚ, ਉਹਦੀ ਸਰਵਿਸ ਨੂੰ ਰਿਕੋਗਨਾਈਜ਼ ਕਰਦੇ ਹੋਏ ਤੇ ਹਸਪਤਾਲ ਜੋ ਸੇਵਾ ਕਰ ਰਿਹਾ ਸੀਗਾ, ਸਮਾਜ ਦੀ ਸੇਵਾ ਕਰ ਰਿਹਾ, ਸਾਡਾ ਸਟਾਫ ਕਰ ਰਿਹਾ, ਉਹਦੀ ਰਿਕੋਗਨੀਸ਼ਨ ਦੀ ਅੱਜ ਸਾਡੇ ਮਾਛੀਵਾੜਾ ਸੋਸ਼ਲ ਵੈਲਫੇਅਰ ਕਲੱਬ ਦੇ ਸਾਡੇ ਜਿਹੜੇ ਅ, ਹੈਗੇ ਸਾਰੇ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ।
ਕਿੰਨੇ ਕੁ ਮੁਲਾਜ਼ਮ ਆ ਸਰ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।